ਪਰੇਸ਼ਾਨ ਸੀ, ਬਹੁਤ ਪਰੇਸ਼ਾਨ ਸੀ।
ਠੀਕ ਆ, ਹੁਣ ਠੀਕ ਆ ਮਾਂ
ਸਾਢੇ ਤਿੰਨ ਮਹੀਨੇ ਹੋ ਗਏ ਦਵਾਈ ਚੱਲਦੀ ਨੂੰ। ਸਾਰੇ ਘਰ ਦੇ ਕੂੜੇ ਇਕੱਠੇ ਕਰਕੇ ਘਰ ਭਰ ਦਿੰਦਾ ਸੀ, ਮੈਨੂੰ ਮਾਰਦਾ ਸੀ।
ਜੀ।
ਇਹਦਾ ਡੈਡੀ ਵੀ ਸੀ ਨਾ, ਉਹ ਵੀ ਇਹਦਾ ਕੂੜਾ ਸੁੱਟਣ ਚੱਲਿਆ ਸੀ, ਉਹਦਾ ਐਕਸੀਡੈਂਟ ਹੋ ਗਿਆ, ਉਹ ਵਿਚਾਰਾ ਦੋ ਹਜ਼ਾਰ ਪੰਦਰਾਂ ਚ ਖਤਮ ਹੋ ਗਿਆ।
ਹੂੰ ਹੂੰ
ਅਸੀਂ ਹੁਣ ਮਾਂ ਪੁੱਤ ਦੋਨੋਂ ਰਹਿੰਦੇ ਆ।
ਠੀਕ ਆ,
ਹਾਂ, ਤੇ ਵੱਡਾ ਬੇਟਾ ਸਾਡੇ ਨਾਲ ਨਹੀਂ ਰਹਿੰਦਾ। ਕੀ ਇਹ ਕਮਲਾ ਏ, ਇਹ ਤੁਹਾਡੇ ਵਾਸਤੇ ਜ਼ਰੂਰ ਗ੍ਰਹਿਣ ਕਰਿਓ ਜ਼ਰੂਰ।
ਧੰਨਵਾਦ। ਕੋਈ ਨਾ ਮਾਂ,
ਹਾਂ ਹਾਂ, ਮੇਰਾ ਗੁਰਪ੍ਰੀਤ
ਠੀਕ ਆ, ਹੁਣ ਤੂੰ ਮੰਮੀ ਦੇ ਆਖੇ ਲੱਗਣਾ। ਅੱਛਾ, ਹਾਂ, ਕੀ ਨਾਂ ਤੇਰਾ? ਵਿਜੇ ਕੁਮਾਰ, ਅਵਨੀਸ਼ ਕੁਮਾਰ।
ਮਨੀਸ਼ ਕੁਮਾਰ।
ਠੀਕ, ਕੋਈ ਨਾ,
ਹਾਂ, ਤੁਹਾਡੇ ਵਾਸਤੇ ਰਿਹਾ ਹੈ ਘਰ ਦਾ ਇੱਥੇ।
ਧੰਨਵਾਦ, ਸ਼ੁਕਰੀਆ, ਬਹੁਤ ਬਹੁਤ ਧੰਨਵਾਦ, ਸ਼ੁਕਰੀਆ,
ਆਪ ਪਸੰਦ ਕਰਕੇ ਲਿਆਇਆ ਮੇਰੇ ਗੁਰਪ੍ਰੀਤ, ਇੰਨਾ ਉੱਚਾ ਲੰਮਾ ਆ ਉਹਨਾਂ ਲਈ ਤੇ ਜ਼ਰੂਰ ਪਾਇਓ ਤੁਸੀਂ।
ਧੰਨਵਾਦ, ਧੰਨਵਾਦ। ਜ਼ਰੂਰ ਜੀ, ਹੁਣੇ ਪਾ ਲੈਂਦੇ ਬੇਬੇ, ਜ਼ਰੂਰ।
ਹਾਂ, ਇਹ ਤੁਹਾਡੇ ਵਾਸਤੇ।
ਖੋਲ ਕੇ ਦੇ ਕਾਕਾ। ਹਾਂ ਮਾਂ,
ਮੇਰਾ ਗੁਰਪ੍ਰੀਤ ਬਾਈ ਜੀ ਇਸ ਤਰ੍ਹਾਂ ਦੀਆਂ ਜੈਕਟਾਂ ਪਾਉਂਦੇ ਆ।
ਆ ਲੈ ਮਾਂ, ਹੁਣੇ ਪਾ ਲੈਂਦੇ ਆ।
ਹਾਂ,
ਲੈ ਬੇਬੇ, ਧੰਨਵਾਦ। ਠੀਕ ਆ ਮਾਂ,
ਸ਼ੁਕਰ ਹੈ। ਹਾਂ, ਵੇ ਖੁਸ਼ ਹੋ, ਸਾਡੀ ਆਤਮਾ ਤ੍ਰਿਪਤ ਹੋ ਗਈ, ਤ੍ਰਿਪਤ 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 ਤ੍ਰਿਪਤ।
ਠੀਕ ਆ, ਪਾ ਲਈ ਜੈਕਟ ਮੈਂ ਤੇਰੀ। ਠੀਕ ਆ, ਧੰਨਵਾਦ ਤੇਰਾ ਵੀਰੇ।
ਤੇ ਮਨੀਸ਼, ਹਾਂ, ਆਇਆ ਮਨੀਸ਼, ਆ ਜਾ, ਚੱਲ ਬਾਬਾ ਜੀ ਕਿੱਥੋਂ ਆਇਆ?
ਆ ਜਾ ਗਿਆ ਮਨੀਸ਼, ਇੱਕ ਮਿੰਟ ਮਾਂ ਨੂੰ ਆ ਲੈਣ ਦੇ। ਧੰਨਵਾਦ ਮਨੀਸ਼ ਵੀਰੇ। ਆ ਸੋਹਣੀ ਲੱਗਦੀ ਹੈ ਮੇਰੇ ਪਾਈ ਹੋਈ, ਸੋਹਣੀ ਹੈ ਨਾ? ਠੀਕ ਆ, ਧੰਨਵਾਦ ਤੂੰ ਲੈ ਕੇ ਆਇਆ ਨਾ।
ਠੀਕ ਆ।
ਦੇਖੋ ਕਿੱਦਾਂ ਇਹ ਮਾਂ ਆਪਣੇ ਪੁੱਤ ਦੇ ਨਾਲ ਜਦੋਂ ਪਹਿਲੀ ਵਾਰੀ ਆਈ ਸੀ, ਕੀ ਹਾਲਾਤ ਸੀ ਉਸ ਟਾਈਮ, ਮਾਂ ਰੋਂਦੀ ਝੱਲੀ ਨਹੀਂ ਸੀ ਜਾਂਦੀ,
ਬਹੁਤ ਬੁਰਾ ਹਾਲ ਸੀ ਇਹਦਾ।
ਤੇ ਅੱਜ
ਇੱਕ ਵੇਦਪੁਰ ਤੋਂ ਆਇਆ ਸੀ ਉਹ ਮੁੰਡਾ ਕਸ਼ਮੀਰ ਸਿੰਘ, ਬਿਲਕੁਲ ਠੀਕ ਹੈ, ਬਿਲਡਿੰਗ ਦਾ ਕੰਮ ਕਰਦੇ ਆ।
ਹਾਂ ਉਹ ਯੂਪੀ ਤੋਂ ਸੀਗਾ ਜਿਹੜਾ ਬਿਲਡਿੰਗ ਦਾ ਕੰਮ ਕਰਦਾ ਸੀ।
ਹਾਂ, ਉਹ ਮੇਰੀ ਤਾਈ ਦਾ ਮੁੰਡਾ ਸੀ, ਪੋਤਾ ਸੀ, ਉਹਨੂੰ ਭੇਜਿਆ ਸੀ।
ਹਾਂ, ਪਹਿਲਾਂ ਤੁਸੀਂ ਉਹਨੂੰ ਭੇਜਿਆ ਸੀ ਨਾ, ਫਿਰ ਤੁਸੀਂ ਆਪ ਆਏ।
ਫਿਰ ਮੈਂ ਇੱਥੇ ਪਤਾ ਲੈਣ ਆਂਦੀ ਸੀ, ਮੈਂ ਜਦੋਂ ਇਹ ਠੀਕ ਹੋ ਜਾਏਗਾ ਨਾ, ਉਹ ਤੇ ਆਟਾ ਬਿਲਡਿੰਗ ਦਾ ਕੰਮ ਕਰਦਾ ਹੈ, ਬਹੁਤ ਵਧੀਆ ਹੈ।
ਚਲੋ ਸ਼ੁਕਰ।
ਤੇ ਇਹ ਹੁਣ ਬਿਲਕੁਲ ਠੀਕ ਹੈ।
ਹੁਣ ਮਨੀਸ਼ ਨੇ ਵੀ ਲੱਗ ਜਾਣਾ ਸਾਡੇ ਨੇ ਕੰਮ ਕਰਨ, ਹਨਾ ਮਨੀਸ਼?
ਅਸੀਂ ਕੋਈ ਡਾਕਟਰ ਨਹੀਂ ਛੱਡਿਆ ਸੀ ਇੱਥੋਂ।
ਚਲੋ ਇਹ
ਪਹਿਲੀ ਖੁਰਾਕ ਨਾਲ ਬੰਦਾ
ਵਾਹਿਗੁਰੂ, ਚਲੋ
ਐ ਪਹਿਲੀ ਖੁਰਾਕ ਦੇ ਨਾਲ ਹੀ ਸੈੱਟ ਹੋ ਗਿਆ ਸੀ। ਇਹ ਛੋਟਾ ਜਿਹਾ ਸੀ, ਜਿਹਨੂੰ ਦੌਰੇ ਵਾਂਗ ਦੌਰਾ ਪਿਆ ਸੀ।
ਅੱਛਾ। ਦੇਖੋ ਇਹਨਾਂ ਮਾਵਾਂ ਦੀਆਂ ਕਿੰਨੀਆਂ ਅਸੀਸਾਂ ਮਿਲਦੀਆਂ ਸਾਨੂੰ, ਕਿੰਨੀਆਂ ਦੁਆਵਾਂ ਇਹਨਾਂ ਮਾਵਾਂ ਦੀਆਂ।
ਸਾਡੀ ਅੱਜ ਆਤਮਾ ਦਾ ਸਾਰੀ ਜ਼ਿੰਦਗੀ ਦੀ ਕਮਾਈ ਅੱਜ ਸਾਡੇ ਪੱਲੇ ਪੈ ਗਈ ਹੈ। ਮੇਰੇ ਬਾਈ ਨੇ ਪਸੰਦ ਕਰ ਲਈ ਸਾਡੀ ਜਗ੍ਹਾ।
ਧੰਨਵਾਦ। ਨਹੀਂ ਮਾਂ, ਤੁਸੀਂ ਇੰਨੇ ਪਿਆਰ ਨਾਲ ਲੈ ਕੇ ਆਏ ਹੋ ਹਨਾ, ਇੰਨੇ ਪਿਆਰ ਤੇ ਮਾਂ ਜੈਕਟ ਲੈ ਕੇ ਆਈ।
ਮੇਰੇ ਗੁਰੂ ਰਾਮਦਾਸ ਜੀ ਦਾ ਤੁਹਾਡੇ ਤੇ ਫੁੱਲ ਹੱਥ ਆ।
ਧੰਨਵਾਦ ਮਾਂ। ਕਿੱਥੇ ਰਹਿੰਦੇ ਮਾਂ ਤੁਸੀਂ?
ਜੋ ਕਰਮ ਅਸੀਂ ਲੁਧਿਆਣੇ ਸਮਰਾਲਾ ਚੌਂਕ ਕੋਲ ਰਹਿੰਦੇ ਆ, ਟਿੱਬਾ ਰੋਡ ਸਾਡਾ ਮਹੱਲਾ ਆ।
ਸਮਰਾਲਾ ਚੌਂਕ, ਠੀਕ ਹੈ, ਮੱਲਾ ਵਾ, ਠੀਕ। ਕੋਈ ਨਾ ਮਾਂ, ਜਿਉਂਦੀ ਵਸਦੀ ਰਹਿ। ਮਹਾਰਾਜ ਤੇਰੇ ਪੁੱਤ ਨੂੰ ਤੰਦਰੁਸਤੀਆਂ ਬਖਸ਼ੇ ਹਨਾ।
ਕਰਨਾ ਅੱਜ ਮੇਰੀ ਬੜੀ ਤਮੰਨਾ ਏ ਬਾਈ ਨਾਲ ਹੀ ਖੂਬ ਗੱਲਾਂ ਕਰਨੀਆਂ ਨੇ।
ਕਰਿਓ ਅਰਦਾਸ ਏਦਾਂ ਮਨੀਸ਼ ਵਾਂਗ। ਸ਼ੁਕਰੀਆ ਮਾਂ। ਇੱਕ ਮਿੰਟ ਮੈਂ ਕਰ ਦੇ,
ਸ਼ੁਕਰ ਹੈ, ਸ਼ੁਕਰ ਹੈ।
ਠੀਕ ਠੀਕ, ਬਹੁਤ ਧੰਨਵਾਦ। ਤੇ ਇਹਨਾਂ ਮਾਵਾਂ ਦੀਆਂ ਅਸੀਸਾਂ ਦੇ ਨਾਲ ਹੀ, ਦੁਆਵਾਂ ਦੇ ਨਾਲ ਹੀ ਅੱਜ ਏਡੇ ਵੱਡੇ ਗੁਰੂ ਕੇ ਲੰਗਰ ਇੱਥੇ ਕੈਂਪ ਦੇ ਰੂਪ ਚ ਵਰਤ ਰਹੇ ਨੇ। ਤੇ ਸਾਡੀ ਛੋਟੀ ਭੈਣ ਜੈਸਮੀਨ ਸਾਡੀ ਵਲੰਟੀਅਰ ਆ, ਸਾਡੀ ਸੇਵਾਦਾਰ ਆ, ਸਾਡੀ ਛੋਟੀ ਭੈਣ।
ਵਾਪਸ ਆਈ ਹੈ ਯੂ ਐਸ ਏ ਤੋਂ ਮੇਰੀ ਭੈਣ, ਨਾਲ ਸਾਡਾ ਜਵਾਈ ਭਾਈ ਅਮਰ ਦਾ ਵੀ ਧੰਨਵਾਦ ਕਰਦੇ ਆ। ਇਹ ਜਿਸ ਦਿਨ ਦੇ ਪਹੁੰਚੇ ਹੋਏ ਨੇ ਇੱਥੇ, ਉਦਣ ਦੇ ਸੁਪਨਿਆਂ ਦੇ ਘਰ ਹਰ ਰੋਜ਼ ਹਾਜ਼ਰੀ ਲਵਾ ਕੇ ਜਾਂਦੇ ਨੇ, ਕਿਉਂਕਿ ਸਾਡੀ ਇਹ ਛੋਟੀ ਭੈਣ ਫਿਜ਼ੀਓਥੈਰੇਪਿਸਟ ਆ ਤੇ ਜਦੋਂ ਵਿਆਹ ਤੋਂ ਪਹਿਲਾਂ ਇੰਡੀਆ ਸੀ, ਕਰੀਬ ਲਗਾਤਾਰ ਡੇਢ ਦੋ ਸਾਲ ਇਸ ਭੈਣ ਨੇ ਸੇਵਾ ਦੇ ਵਿੱਚ ਸਵੇਰੋਂ ਆ ਜਾਣਾ, ਸ਼ਾਮ ਨੂੰ ਜਾਣਾ, ਕੋਈ ਤਨਖਾਹ ਨਹੀਂ, ਕੋਈ ਪੇ ਨਹੀਂ। ਅਸੀਂ ਬਹੁਤ ਕੋਸ਼ਿਸ਼ ਕੀਤੀ ਵੀ ਤੂੰ ਪੜ੍ਹਾਈ ਲਿਖਾਈ ਕੀਤੀ ਹੈ, ਕਿਤੇ ਹੋਰ ਵੀ ਜੌਬ ਕਰੇਂਗੀ, ਵੀ ਅਸੀਂ ਤੈਨੂੰ ਤਨਖਾਹ ਦੇ ਦਿੰਦੇ ਆ, ਪਰ ਨਹੀਂ, ਭੈਣ ਕਹਿੰਦੀ ਮੈਂ ਵੀਰ ਜੀ ਸੇਵਾ ਕਰਨੀ ਚਾਹੁੰਦੀ ਆ। ਤੇ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਅੱਜ ਮੇਰੀ ਭੈਣ ਵਾਪਸ ਆਈ ਹੈ ਵਿਦੇਸ਼ ਤੋਂ ਤੇ ਉਸ ਹਿਸਾਬ ਨਾਲ ਆਪਦਾ ਸਕੇਜੂਲ ਸੈੱਟ ਕਰਕੇ ਆਏ ਸੀ ਭੈਣ ਹੁਣੀ ਵੀ ਅਸੀਂ ਕੈਂਪ ਲਾ ਸਕੀਏ, ਇੱਥੇ ਆ ਕੇ ਕੈਂਪ 'ਚ ਸੇਵਾ ਨਿਭਾ ਸਕੀਏ। ਤਰੀਕ ਤੱਕ ਇੱਥੇ ਪੰਜ ਫਰਵਰੀ ਤੱਕ ਇੱਥੇ ਆ ਤੇ ਕੈਂਪ ਦੇ ਵਿੱਚ ਅੱਜ ਸਾਡੀ ਭੈਣ ਤੇ ਸਾਡੇ ਜਵਾਈ ਭਾਈ ਡਿਊਟੀ ਦੇਣ ਆਏ ਨੇ। ਅਰਦਾਸ ਕਰਿਓ ਮੇਰੀ ਛੋਟੀ ਭੈਣ ਨੂੰ ਮਹਾਰਾਜ ਸੱਚੇ ਪਾਤਸ਼ਾਹ ਤੰਦਰੁਸਤੀਆਂ ਬਖਸ਼ਣ, ਜ਼ਿੰਦਗੀ ਦੇ ਵਿੱਚ ਇਹਨਾਂ ਦੀਆਂ ਆਉਣ ਵਾਲੀ ਜ਼ਿੰਦਗੀ 'ਚ ਮਨੋਕਾਮਨਾਵਾਂ ਵਾਹਿਗੁਰੂ ਸੱਚੇ ਪਾਤਸ਼ਾਹ ਪੂਰੀਆਂ ਕਰਨ। ਮੇਰੀ ਬੇਨਤੀ ਹੈ ਸੰਗਤ ਨੂੰ, ਭੈਣਾਂ ਤੇ ਭਰਾਵਾਂ ਨੂੰ, ਜ਼ਰੂਰ ਅਰਦਾਸ ਕਰਿਓ। ਜਨ ਕੀ ਅਰਦਾਸ ਬਿਰਥੀ ਨਾ ਜਾਵੇ। ਇਹਨਾਂ ਸਾਡੇ ਟੀਮ ਮੈਂਬਰਾਂ ਦੀਆਂ ਸੇਵਾਵਾਂ ਦੇ ਸਦਕਾ ਹੀ ਇਹ ਗੁਰੂ ਕੇ ਲੰਗਰਾਂ ਦੇ ਵਿੱਚ ਰੂਪ ਦੇ ਵਿੱਚ ਜਿਹੜੇ ਕੈਂਪ ਲੱਗਦੇ ਆ ਜਾਂ ਸੁਪਨਿਆਂ ਦੇ ਘਰ ਵਿੱਚ ਜਿਹੜਾ ਅੱਠ ਸੌ ਤੋਂ ਵੱਧ ਪਰਿਵਾਰਾਂ ਦਾ ਮੈਂਬਰਾਂ ਦਾ ਪਰਿਵਾਰ ਆ, ਉਹ ਖੁਸ਼ੀਆਂ ਤੇ ਖੇੜਿਆਂ ਨਾਲ ਜੀਵਨ ਬਤੀਤ ਕਰਦੇ, ਜਿੱਥੇ ਇਸ ਤਰ੍ਹਾਂ ਦੇ ਸਾਡੇ ਸੇਵਾਦਾਰ ਭੈਣ ਭਰਾ ਸਾਡੇ ਨਾਲ ਡਿਊਟੀਆਂ ਨਿਭਾ ਰਹੇ। ਤੇ ਭੈਣ ਵਾਸਤੇ, ਜੈਸਮੀਨ ਵਾਸਤੇ ਜ਼ਰੂਰ ਸਾਰੇ ਅਰਦਾਸ ਕਰ। ਤੇ ਗੱਲ ਕਰਦੇ ਸੀ ਆਪਾਂ ਉਹਨਾਂ ਸੇਵਾਵਾਂ ਦੀਆਂ ਵੀ ਜਿਹੜੇ ਸਾਡੇ ਸੁਪਨਿਆਂ ਦੇ ਘਰ ਵਿੱਚ ਪਰਿਵਾਰ ਦਵਾਈਆਂ ਲੈਣ ਆਉਂਦੇ ਆ, ਕਿਸੇ ਦੇ ਵੀ ਘਰ ਦੇ ਵਿੱਚ ਕੋਈ ਵਿਆਹ ਸ਼ਾਦੀ ਆ ਤੇ ਲੋੜਵੰਦ ਕੋਈ ਭੈਣ ਭਰਾ ਵਿਆਹ ਦੇ ਕੱਪੜੇ ਜਾਂ ਕੋਈ ਬਿਸਤਰਿਆਂ ਦੀ ਜ਼ਰੂਰਤ ਆ, ਜੋ ਅਸੀਂ ਕਰ ਸਕਦੇ ਆ ਸਾਡੇ ਨਾਲ ਜ਼ਰੂਰ ਸੰਪਰਕ ਕਰਿਓ। ਰਾਸ਼ਨ ਦੇ ਵਿੱਚ ਕੋਈ ਮਦਦ ਕਰ ਸਕਦੇ ਹੋਏ, ਜੋ ਵੀ ਅਸੀਂ ਕਰ ਸਕੀਏ, ਸਾਡੇ ਨਾਲ ਜ਼ਰੂਰ ਸੰਪਰਕ ਕੀਤਾ ਜਾਵੇ ਭਾਈ। ਤੇ ਅੱਜ ਜਿਹੜਾ ਕੈਂਪ ਲੱਗ ਰਿਹਾ ਚੌਦਾਂ ਇੱਕ ਚੌਵੀ ਪੱਚੀ ਦਾ, ਇਹ ਏ ਗਰੁੱਪ ਦਾ ਕੈਂਪ ਆ, ਜਿਹਦੇ ਵਿੱਚ ਦੋ ਸੌ ਪੰਦਰਾਂ ਜਿਹੜੇ ਕੁੱਲ ਰਜਿਸਟ੍ਰੇਸ਼ਨ ਹੋਈ ਆ ਉਹ ਦੋ ਸੌ ਛੱਬੀ ਮੈਂਬਰਾਂ ਦੀ ਹੋਈ ਆ, ਜਿਹਦੇ ਵਿੱਚੋਂ ਗਿਆਰਾਂ ਬੱਚੇ ਆ ਤੇ ਦੋ ਸੌ ਪੰਦਰਾਂ ਵੱਡੇ ਉਮਰ ਦੇ ਨੇ। ਤੇ ਇੱਕ ਸੌ ਚਾਲੀ ਮੈਂਬਰ ਆ ਜਿਹੜੇ ਉਹ ਵੀਰ ਆ ਤੇ ਬਜ਼ੁਰਗ ਆ, ਤੇ ਪਝੱਤਰ ਆ ਜਿਹੜੀਆਂ ਉਹ ਭੈਣਾਂ ਵਾ ਸਾਡੀਆਂ। ਅੱਜ ਦੇ ਇਸ ਕੈਂਪ ਦੇ ਵਿੱਚ ਪੜ੍ਹੇ ਲਿਖੇ B A, M A, B Ed, graduation ਕੀਤੀ ਹੋਈ, ਪੋਸਟ ਗ੍ਰੈਜੂਏਸ਼ਨ ਕੀਤੀ ਹੋਈ, ਇਹ ਵੀ ਮੈਂਬਰ ਪਹੁੰਚ ਰਹੇ ਨੇ। ਸੱਤ ਪੋਸਟ ਗ੍ਰੈਜੂਏਸ਼ਨ ਵਾਲੇ ਨੇ, ਦੋ ਗ੍ਰੈਜੂਏਸ਼ਨ ਵਾਲੇ ਨੇ, ਵੀਹ ਸੀਨੀਅਰ ਸੈਕੰਡਰੀ ਵਾਲੇ ਨੇ, ਚੌਦਾਂ ਮੈਟ੍ਰਿਕ ਪਾਸ ਨੇ ਤੇ ਇੱਕ ਸੌ ਛਪੰਜਾ ਅਨਐਜੂਕੇਟਡ ਨੇ, ਜਿਨ੍ਹਾਂ ਦੀ ਪੜ੍ਹਾਈ ਲਿਖਾਈ ਨਹੀਂ ਕੀਤੀ ਹੋਈ। ਪੱਚੀ ਦੌਰਿਆਂ ਵਾਲੇ ਪੇਸ਼ੈਂਟ ਆ ਰਹੇ ਨੇ, ਸੋਲਾਂ ਜਿਹੜੇ ਬਹੁਤ ਗੁੱਸਾ ਕਰਦੇ ਨੇ, ਇੱਕ ਸੌ ਸੱਤਰ ਜਿਨ੍ਹਾਂ ਨੂੰ ਡਿਪਰੈਸ਼ਨ ਆ ਉਹ ਲੋਕ ਆ ਰਹੇ ਨੇ, ਸਤਾਈ ਜਿਹੜੇ ਭੰਗ ਦੇ ਕਰਕੇ ਅਪਸੈਟ ਹੋ ਗਏ ਨੇ ਉਹ ਮਰੀਜ਼ ਆ ਰਹੇ ਨੇ। ਪਿਛਲੇ ਕੈਂਪ ਦੇ ਵਿੱਚ ਅਠਾਈ ਸੌ ਛੇ ਮੈਂਬਰਾਂ ਨੂੰ ਦਵਾਈਆਂ ਦਿੱਤੀਆਂ ਗਈਆਂ ਸੀ ਤੇ ਅੱਜ ਸੱਚੇ ਪਾਤਸ਼ਾਹ ਕਿਰਪਾ ਕਰਨ ਜਿਹੜੇ ਵੀ ਭੈਣ ਭਰਾ ਇੱਥੇ ਪਹੁੰਚਣਗੇ ਉਹਨਾਂ ਸਾਰਿਆਂ ਨੂੰ ਗੁਰੂ ਕੇ ਲੰਗਰਾਂ ਦੇ ਰੂਪ ਦੇ ਵਿੱਚ ਦਵਾਈਆਂ ਵਰਤੀਆਂ ਜਾਣ ਤੇ ਉਹਨਾਂ ਦੇ ਘਰਾਂ 'ਚ ਤੰਦਰੁਸਤੀਆਂ ਤੇ ਖੁਸ਼ੀਆਂ ਤੇ ਖੇੜੇ ਮਹਾਰਾਜ ਵਰਤਾਉਣ। ਇਸੇ ਤਰ੍ਹਾਂ ਹੀ ਗੱਲ ਕਰਦੇ ਸੀ, ਪਿਛਲੇ ਸਾਲ ਇਕਾਹਠ ਸੌ ਉਨਾਹਠ ਮਰੀਜ਼ ਸੀ ਜਿਹੜੇ ਨਵੇਂ ਆਏ ਸੀਗੇ, ਜਿਨ੍ਹਾਂ ਦੇ ਵਿੱਚੋਂ ਸਾਡੇ ਸੁਪਨਿਆਂ ਦੇ ਘਰ ਵਿੱਚ ਜਿਹੜੇ ਮੈਂਬਰਾਂ ਦਾ ਟ੍ਰੀਟਮੈਂਟ ਸ਼ੁਰੂ ਹੋਇਆ ਚੱਲਿਆ, ਸਤਾਹਠ ਪਰਸੈਂਟ ਮੇਲ ਨੌਜਵਾਨ ਸੀਗੇ ਤੇ ਅਠਵੰਜਾ ਪਰਸੈਂਟ ਬੀਬੀਆਂ ਤੇ ਭੈਣਾਂ ਤੇ ਮਾਤਾਵਾਂ ਸੀ। ਇਹਨਾਂ ਦੇ ਵਿੱਚ ਇੱਕ ਬੜਾ ਵੱਡਾ ਜਿਹੜਾ ਰੇਸ਼ੋ ਨਿਕਲ ਕੇ ਆਈ ਆ, ਜਿਹੜੀ ਅਠਾਰਾਂ ਸਾਲ ਤੋਂ ਲੈ ਕੇ ਕਰੀਬ ਚਾਲੀ ਸਾਲ ਤੱਕ ਦੀ ਉਮਰ ਦੇ ਜਿਹੜੇ ਲੋਕ ਨੇ ਉਹ ਜ਼ਿਆਦਾ ਡਿਪਰੈਸ਼ਨ ਦੇ ਵਿੱਚ ਜਾ ਰਹੇ ਨੇ, ਤੇ ਜਿਹਦੇ ਵਿੱਚ ਭੈਣਾਂ ਦੀ ਡਿਪਰੈਸ਼ਨ ਦੀ ਰੇਸ਼ੋ ਬਹੁਤ ਘੱਟ ਆ, ਵੀਰਾਂ ਦੀ ਰੇਸ਼ੋ ਰੇਸ਼ੋ ਹੈ ਜਿਹੜੀ ਡਿਪਰੈਸ਼ਨ ਦੀ ਬਹੁਤ ਜ਼ਿਆਦਾ ਵਾ। ਤੇ ਘਰ ਦੇ ਇਦਾਂ ਦੇ ਹਾਲਾਤ ਕਿਉਂ ਬਣ ਰਹੇ ਨੇ ਵੀ ਅਸੀਂ ਘਰਾਂ ਦੇ ਵਿੱਚ ਡਿਪਰੈਸ਼ਨ ਵੱਧ ਰਿਹਾ? ਜਿਹੜਾ ਸਮਾਂ ਬੇਪਰਵਾਹ ਸਮਾਂ ਅਠਾਰਾਂ ਸਾਲ ਤੋਂ ਚਾਲੀ ਸਾਲ ਦੀ ਉਮਰ ਦਾ, ਉਹ ਸਮੇਂ ਦੇ ਵਿੱਚ ਅਸੀਂ ਡਿਪਰੈਸ਼ਨ ਦਾ ਸ਼ਿਕਾਰ ਹੋ ਰਹੇ ਹਾਂ। ਕਿਉਂ? ਕਿਉਂਕਿ ਅਸੀਂ ਜੈਲਸੀ ਕਰਦੇ ਹਾਂ ਆਸ-ਪਾਸ ਦੇ ਲੋਕਾਂ ਤੋਂ, ਅਸੀਂ ਨਫ਼ਰਤ ਕਰਦੇ ਹਾਂ ਆਪਣਿਆਂ ਤੋਂ, ਅਸੀਂ ਦੌੜ ਲਗਾਈ ਹੋਈ ਆ ਉਹਨਾਂ ਲੋਕਾਂ ਨਾਲ ਜਿਨ੍ਹਾਂ ਦੇ ਸਾਡੇ ਜੀਵਨ ਦੇ ਵਿੱਚ ਕੋਈ ਮਾਇਨੇ ਨਹੀਂ ਰੱਖਦੇ। ਜਿਹੜੇ ਉਹਨਾਂ ਲੋਕਾਂ ਦੀਆਂ ਕੋਠੀਆਂ ਕਾਰਾਂ ਦੇਖ ਕੇ ਝੁਰਦੇ ਆ, ਉਹਨਾਂ ਦੀ ਰੀਸ ਕਰਨ ਦੀ ਕੋਸ਼ਿਸ਼ ਕਰਦੇ ਆ ਤੇ ਅਸੀਂ ਡਿਪਰੈਸ਼ਨ ਦਾ ਸ਼ਿਕਾਰ ਹੋ ਜਾਂਦੇ। ਇਸ ਕਰਕੇ ਗੁਰੂ ਦੇ ਭਾਣੇ 'ਚ ਰਹੋ, ਜਿੱਥੇ ਜਿਵੇਂ ਸੱਚੇ ਪਾਤਸ਼ਾਹ ਨੇ ਰੱਖਿਆ ਉਸੇ ਤਰ੍ਹਾਂ ਰਹੀਏ, ਖੁਸ਼ ਰਹੀਏ, ਸਬਰ ਤੇ ਸੰਤੋਖ ਦੇ ਨਾਲ ਰਹੀਏ।
ਬਸ ਇਹੀ ਸਾਡੀ ਬੇਨਤੀ ਆ ਅੱਜ। ਸਤਿ ਸ੍ਰੀ ਅਕਾਲ ਬਾਪੂ ਜੀ, ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਭੈਣੇ। ਹੋਰ ਠੀਕ ਹੋ ਮੇਰੀ ਭੈਣ? ਜਿਉਂਦੇ ਰਹੋ। ਹਾਂ, ਲੈ ਚੱਲੋ ਅੰਦਰ। ਬਾਪੂ ਜੀ ਹੁਣੀ ਅੰਦਰ ਚਲੇ ਜਾਓ, ਠੰਡ 'ਚ ਹੁਣ ਬੈਠੋ ਅੰਦਰ ਚੱਲ ਕੇ ਸੇਕੋ ਧੂਣੀ ਧਾਣੀ। ਕਾਲੇ ਬਾਈ, ਸਤਿ ਸ੍ਰੀ ਅਕਾਲ, ਕਿਵੇਂ ਆ? ਹੋਰ ਬਾਈ, ਸਤਿ ਸ੍ਰੀ ਅਕਾਲ ਅਮਨਦੀਪ ਬਾਈ, ਸਤਿ ਸ੍ਰੀ ਅਕਾਲ। ਦਾਰੇ ਬਾਈ, ਸਤਿ ਸ੍ਰੀ ਅਕਾਲ ਦਾਰੇ ਬਾਈ, ਠੀਕ ਆ? ਪਹੁੰਚੋ ਅੰਦਰ ਪਹੁੰਚੋ। ਠੀਕ। ਤੇ ਆਹ ਡਿਟੇਲ ਫੜ ਲਓ ਮੇਰੇ ਤੋਂ। ਸਤਿ ਸ੍ਰੀ ਅਕਾਲ ਭੈਣੇ, ਸਤਿ ਸ੍ਰੀ ਅਕਾਲ, ਮੁਬਾਰਕ ਹੈ ਤੁਹਾਨੂੰ। ਸਤਿ।